ਪੰਚਾਇਤੀ ਚੋਣਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਮਾਹੌਲ ਪੂਰੀ ਤਰ੍ਹਾਂ ਭਖਿਆ ਹੋਇਆ ਹੈ। ਨਾਮਜ਼ਦਗੀ ਪੱਤਰ ਦਾਖਲ ਕਰਨ ਦੇ ਅੱਜ ਆਖਰੀ ਦਿਨ ਨੇ, ਕਈ ਥਾਵਾਂ ਤੇ ਝੜਪਾਂ ਵੀ ਦੇਖਣ ਨੂੰ ਮਿਲੀਆਂ ਨੇ। ਉੱਥੇ ਹੀ ਦੂਜੇ ਪਾਸੇ ਵਿਧਾਨ ਸਭਾ ਹਲਕਾ ਸ਼੍ਰੀ ਹਰਗੋਬਿੰਦਪੁਰ ਅਧੀਨ ਆਉਂਦੇ ਬਲਾਕ ਬਟਾਲਾ ਦੇ ਪਿੰਡ ਵੈਰੋਨੰਗਲ ਦੇ ਆਮ ਆਦਮੀ ਪਾਰਟੀ ਦੇ ਸੋਸ਼ਲ ਮੀਡੀਆ ਇੰਚਾਰਜ ਨਰਿੰਦਰ ਸਿੰਘ ਸਮੇਤ ਵੱਡੀ ਗਿਣਤੀ ਦੇ ਵਿੱਚ ਪਿੰਡ ਵਾਸੀਆਂ ਨੇ ਪੰਚਾਇਤੀ ਚੋਣਾਂ ਨੂੰ ਲੈ ਕੇ ਚੁੱਲ੍ਹਾ ਟੈਕਸ ਦੀਆਂ ਰਸੀਦਾਂ ਨਾ ਮਿਲਣ ਕਾਰਨ ਬੀਡੀਪੀਓ ਦਫ਼ਤਰ ਦਾ ਘਿਰਾਓ ਅੱਜ ਕੀਤਾ ਤੇ ਜੰਮ ਕੇ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਕਈ ਥਾਵਾਂ ਤੇ ਵਿਰੋਧੀਆਂ ਵੱਲੋਂ ਸਰਕਾਰ ਦਾ ਜਿੱਥੇ ਵਿਰੋਧ ਕੀਤਾ ਜਾ ਰਿਹਾ, ਉੱਥੇ ਹੀ ਆਪਣੀ ਹੀ ਸਰਕਾਰ ਦਾ ਵਿਰੋਧ ਆਮ ਆਦਮੀ ਪਾਰਟੀ ਦੇ ਸੋਸ਼ਲ ਮੀਡੀਆ ਇੰਚਾਰਜ ਕਰਦੇ ਹੋਏ ਦਿਖਾਈ ਦਿੱਤੇ, ਜਿਨ੍ਹਾਂ ਦੇ ਵੱਲੋਂ ਸੰਘਰਸ਼ ਕਰਨ ਦੀ ਚੇਤਾਵਨੀ ਵੀ ਦਿੱਤੀ ਗਈ ਹੈ।
ਹੁਣ ਤੇ ਆਮ ਆਦਮੀ ਪਾਰਟੀ ਦੇ ਵਿੱਚ ਲੰਮੇ ਸਮੇਂ ਤੋਂ ਸੇਵਾ ਕਰਦਾ ਆ ਰਿਹਾ। ਪਿਛਲੇ ਸੈਸ਼ਨ ਦੇ ਵਿੱਚ ਸੋਸ਼ਲ ਮੀਡੀਆ ਇੰਚਾਰਜ ਬਣਾਏ ਤੇ ਮੈਨੂੰ ਸੋਸ਼ਲ ਮੀਡੀਆ ਇੰਚਾਰਜ ਬਣਾਇਆ ਗਿਆ। ਜਿਹੜੀਆਂ ਪਿਛਲੀਆਂ ਇਲੈਕਸ਼ਨ ਲੰਘੀਆਂ ਹੁਣੇ, ਉਹ ਆਪਣੇ ਐਮਪੀ ਦੇ ਇਲੈਕਸ਼ਨ, ਉਹਦੇ ਵਿੱਚ ਮੈਂ ਬਕਾਇਦਾ ਉਹ ਹੈਗਾ ਸੀ ਪੋਲਿੰਗ ਏਜੰਟ ਵੀ ਸੀ, ਸਾਡੇ ਪਿੰਡ ਦਾ ਬੂਥ ਵੀ ਜਿ- ਜਿੱਤਿਆ ਸਰ। ਤੇ ਹੁਣ ਕੀ ਹੋਇਆ ਜੀ, ਆਹ ਜਿਹੜੀਆਂ ਸਰਕਾਰ ਦੇ ਨੋਟੀਫਿਕੇਸ਼ਨ ਮੁਤਾਬਕ ਚੋਣਾਂ ਹੋ ਰਹੀਆਂ, ਪੰਚਾਇਤੀ ਚੋਣਾਂ, ਇਹਦੇ ਵਿੱਚ ਅਸੀਂ, ਮੈਂ, ਮੇਰੇ ਮਿਸਿਸ ਤੇ ਮੇਰੇ ਤੋਂ ਛੋਟੇ ਦੇ ਘਰ ਦੀ, ਤਿੰਨਾਂ ਨੇ ਸਰਪੰਚੀ ਦੇ ਜਿਹੜੇ ਕਾਗਜ਼ ਅਪਲਾਈ ਕਰਨ ਦਾ ਵਿਰੋਧ ਕੀਤੀ ਸੀ। ਪਰ ਸਾਨੂੰ ਪਹਿਲਾਂ ਤੋਂ ਧਮਕੀਆਂ ਮਿਲਣੀਆਂ ਸ਼ੁਰੂ ਹੋ ਗਈਆਂ ਸੀ ਨਗਰ ਦੇ ਵਿੱਚੋਂ, ਆਮ ਲੋਕਾਂ ਚੋਂ, ਕਿ ਤੁਹਾਡੇ ਕਾਗਜ਼ ਅਪਲਾਈ ਹੋਣ ਹੀ ਨਹੀਂ ਦੇਣੇ, ਤੁਸੀਂ ਜਿੱਤੋਗੇ ਕਿੱਥੋਂ? ਤੇ ਉਹਦੇ ਵਿੱਚ ਸਾਨੂੰ ਇੱਕੋ ਹੀ ਹਥਿਆਰ ਵਰਤਿਆ ਗਿਆ ਕਿ ਚੁੱਲ੍ਹਾ ਟੈਕਸ ਦੀਆਂ ਰਸੀਦਾਂ ਪਿਛਲੇ ਛੇ ਸੱਤ ਦਿਨ ਤੋਂ ਅਸੀਂ ਬੀਡੀਓ ਦਫ਼ਤਰ ਗੇੜਾ ਮਾਰਦੇ ਆ। ਮੈਂ ਬੀਡੀਓ ਦਫ਼ਤਰ ਜਿਹੜੇ ਪਰਮਜੀਤ ਕੌਰ ਆ, ਉਹਨਾਂ ਤੱਕ ਪਹੁੰਚ ਕਰਦੇ ਆ, ਉਹ ਮਿਲਦੇ ਨਹੀਂ ਆ। ਮੇਰੇ ਮਿਸਟਰ ਕੱਲ੍ਹ ਵੀ ਹੋ ਕੇ ਗਏ ਆ, ਪਰਸੋਂ ਵੀ ਆਏ ਸੀ। ਔਰ ਸੈਕਟਰੀ ਜਿਹੜੇ ਆ ਉਹ ਸਰਨਜੀਤ ਸਿੰਘ ਆ। ਸੈਕਟਰੀ ਸਰਨਜੀਤ ਸਿੰਘ ਨੂੰ ਵੀ ਪਤਾ ਨਹੀਂ ਕਿੰਨੀਆਂ ਕਾਲ ਲਾ ਲਈਆਂ, ਹੋਰ ਲੋਕਾਂ ਵੱਲੋਂ ਸਾਡੇ ਨਾਂ ਤੇ ਕਾਲ ਕੀਤੀਆਂ ਗਈਆਂ। ਅਸੀਂ ਪਰਸੋਂ ਤੇ ਕੱਲ੍ਹ ਚੋਣ ਕਮਿਸ਼ਨ ਨੂੰ ਈਮੇਲ ਵੀ ਕੀਤੀਆਂ। ਸਾਡੇ ਸੰਵਿਧਾਨਕ ਹੱਕ ਤੇ ਡਾਕਾ ਮਾਰਿਆ ਜਾ ਰਿਹਾ, ਸਾਨੂੰ ਚੋਣ ਲੜਨ ਤੋਂ ਧੱਕੇ ਨਾਲ ਪੰਚਾਇਤੀ ਜਿਹੜੀ ਅਹ, ਪੰਚਾਇਤ ਬਣਾਉਣ ਤੋਂ ਵਾਂਝਾ ਕੀਤਾ ਜਾ ਰਿਹਾ। ਤੇ ਅਸੀਂ ਸਰਕਾਰ ਕੋਲੋਂ ਇਹ ਮੰਗ ਕਰਦੇ ਆ ਕਿ ਸਾਡੇ ਇਹ ਚੁੱਲ੍ਹਾ ਟੈਕਸ ਰਸੀਦਾਂ ਜਿਹੜੀਆਂ ਵਾ, ਜਿੱਦਾਂ ਆਮ ਲੋਕਾਂ ਨੂੰ ਹੋਰਨਾਂ ਨੂੰ ਮਿਲੀਆਂ, ਉਹ ਸਾਨੂੰ ਵੀ ਦਿੱਤੀਆਂ ਜਾਣ।
ਕਾਰਨ ਕੀ ਸਮਝਦੇ ਹੋ?
ਕਿੰਨੇ ਡਾਕਾ ਕਿੰਨੇ ਮਾਰਿਆ?
ਕਾਰਨ ਕੀ ਸਮਝਦੇ ਹੋ ਤੁਹਾਨੂੰ ਮਿਲਣਾ?
ਕਾਰਨ ਕਾਰਨ ਸਰ ਦੇਖੋ ਜੀ, ਅਹ, ਸਾਡੇ ਨਗਰ ਦੇ ਵਿੱਚੋਂ ਇੱਕ ਅਹ, ਵੀਰ ਆ, ਉਹ ਇੱਥੇ ਦੇ ਅਹ, ਹਲਕਾ ਵਿਧਾਇਕ ਦੇ ਬਹੁਤ ਨੇੜੇ ਆ ਔਰ ਉਹਨਾਂ ਦਾ ਪਰਿਵਾਰ ਜਾਂ ਕਹਿ ਲਓ ਜਾਂ ਉਹਨਾਂ ਦੀ ਪਾਰਟੀ ਤੋਂ ਚੋਣ ਲੜ ਰਹੇ ਆ। ਔਰ ਅਸੀਂ ਤਾਂ ਉਹੀ ਕਾਰਨ ਸਮਝਦੇ ਜੀ, ਰਾਜਨੀਤਿਕ ਦਬਾਅ। ਮੈਂ ਆਪਣੇ ਹਲਕਾ ਐਮਐਲਏ ਸਾਹਿਬ ਕੋਲ ਵੀ ਗਿਆ ਜੀ, ਉਹਨਾਂ ਨੂੰ ਆਪਣਾ ਸਾਰੀ ਸੇਵਾਵਾਂ ਦੱਸਣ ਦੀ ਲੋੜ ਦੀ ਕੀਤੀਆਂ ਆ ਜੀ। ਉਹ ਕਹਿ ਦਿੰਦੇ ਰਹੇ ਜੀ ਕੋਈ ਨਾ ਜੀ, ਕੋਈ ਨਾ ਜੀ। ਤੀਜੇ ਦਿਨ ਉਹਨਾਂ ਨੇ ਸਾਨੂੰ ਜਦੋਂ ਪਤਾ ਲੱਗਾ ਕਿ ਇੱਥੋਂ ਕੋਈ ਰਸੀਦ ਦਿੰਦੇ ਆ, ਤੇ ਅਸੀਂ ਉਹ ਰਸੀਦ ਉਹਨਾਂ ਕੋਲ ਮੰਗੀ। ਫਿਰ ਤੀਜੇ ਦਿਨ ਉਹ ਰਸੀਦ ਉਹਨਾਂ ਨੇ ਮੁਹੱਈਆ ਕਰਾਤੀ, ਆ ਲਓ ਜੀ, ਕਰ ਦਿਓ ਇਹਨਾਂ ਨੂੰ ਰਸੀਦ, ਇਹ ਰਸੀਦ ਸੈਕਟਰੀ ਨੂੰ ਲਓ, ਫਿਰ ਤੁਹਾਡਾ ਟੈਕਸ ਰਸੀਦ ਮਿਲੂਗੀ। ਅਸੀਂ ਸੈਕਟਰੀ ਤੋਂ ਲੱਭਿਆ, ਸੈਕਟਰੀ ਨਹੀਂ ਮਿਲਿਆ। ਉਹ ਰਸੀਦ ਸਾਡੇ ਕੋਲ ਇੱਥੇ ਕਾਪੀ ਹੈਗੀ WhatsApp ਤੇ, ਉਹ ਵੀ ਆਪ ਜੀ ਨੂੰ ਵਿਖਾ ਦਾਂਗੇ। ਉਦੋਂ ਬਾਅਦ ਆ ਜਿਵੇਂ ਵਾਲੀਆਂ ਅਸੀਂ ਵਿਧਾਇਕ ਸਾਹਿਬ ਕੋਲ ਆਪਣੇ ਕੋਲ ਗਏ ਆ, ਸਰਦਾਰ ਅਮਰਪਾਲ ਸਿੰਘ ਜੀ, ਉਹਨਾਂ ਨੇ ਕਿਹਾ ਜੀ ਤੁਸੀਂ ਚਲੋ, ਤੁਹਾਨੂੰ ਮਿਲ ਜਾਂਦੀਆਂ, ਤੁਹਾਡੇ ਘਰੇ ਪਹੁੰਚਣਗੀਆਂ। ਇੱਥੇ ਵਾਲੇ ਮੈਮ ਨੂੰ ਕਿਹਾ ਤੇ ਇਹਨਾਂ ਨੇ ਫੋਨ ਹੀ ਨਹੀਂ ਚੱਕਿਆ ਜੀ। ਜੇ ਕੋਈ ਹੋਰ ਜਿਹੜੇ ਮੁਲਾਜ਼ਮ ਉਹਨਾਂ ਨਾਲ ਗੱਲ ਕਰਦੇ ਜੀ, ਉਹ ਕਹਿੰਦੇ
ਤੁਹਾਡੀ ਪਾਰਟੀ ਆ, ਤੁਹਾਡੀ ਸਰਕਾਰ ਆ, ਤੇ ਫਿਰ ਵਿਰੋਧ ਕੌਣ ਕਰਦਾ?
ਦੇਖੋ ਜੀ, ਇਹ ਸਰਕਾਰ ਤਾਂ ਮੰਨਿਆ ਕਿ ਅਸੀਂ ਅਸੀਂ ਵੋਟਾਂ ਕੀਤੀਆਂ ਅਸੀਂ ਇੱਕ ਬਦਲਾਅ ਦੇ ਕਰਕੇ ਸਰਕਾਰ ਚੁਣਨ ਵਾਸਤੇ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਸ ਦਿਨ ਪਹਿਲਾ ਸੂਰਜ ਚੜ੍ਹਿਆ, ਉਹ ਅੱਜ ਵੀ ਮੇਰੇ ਕੋਲ ਤਸਵੀਰ ਆ ਤੇ ਮੈਂ ਉਹਦੀ ਤਸਵੀਰ ਲਈ ਤੇ ਮੈਂ ਆਪਣੀ ਮੈਡਮ ਨੂੰ ਦੱਸਿਆ ਰਜਵੰਤ ਨੂੰ, ਮੈਂ ਕਿਹਾ ਬੁਲਾਓ ਉਹਦੀ ਤਸਵੀਰ ਸੂਰਜ ਦੀ ਅੱਜ ਆ। ਅਸੀਂ ਇੱਥੇ ਜੋ ਭਗਵੰਤ ਮਾਨ ਜੀ ਕਹਿੰਦੇ ਆ, ਜੋ ਸਰਕਾਰ ਦੇ ਦਾਅਵੇ ਉਹਨਾਂ ਨੂੰ ਪੂਰਾ ਕਰਾਂਗੇ, ਇੱਕ ਠੋਕ ਕੇ ਆਮ ਲੋਕਾਂ ਦੇ ਹੱਕ 'ਚ ਡਟ ਕੇ ਖੜਾਂਗੇ। ਲੋਕਾਂ ਦੀ ਸੋਚ ਵਿੱਚ ਬਦਲਾਅ ਆਊਗਾ, ਚੰਗਾ ਰਾਜਨੀਤਿਕ ਪ੍ਰਬੰਧ ਆਊਗਾ।
ਹੁਣ ਆ ਗਿਆ ਬਦਲਾਅ? ਬਦਲਾਅ ਮਨ ਕਿਉਂ ਭਰਿਆ?
ਤੁਹਾਡੇ ਸਾਹਮਣੇ ਆ ਜੀ। ਮਨ ਕਿਉਂ ਭਰਿਆ ਜੀ? ਇੱਕ ਬੰਦੇ ਨੇ ਸੱਤ ਅੱਠ ਸਾਲ ਪਾਰਟੀ ਨਾਲ ਕੰਮ ਕੀਤਾ, ਪਰ ਉਹਨੂੰ ਸਿਰਫ ਜਿਹੜੀਆਂ ਚੁੱਲ੍ਹਾ ਟੈਕਸ ਰਸੀਦਾਂ ਇੱਕ ਨਾਰਮਲ ਪ੍ਰੋਸੈਸ ਆ, ਮੁਲਾਜ਼ਮ ਰੋਕ ਹੀ ਨਹੀਂ ਸਕਦਾ, ਕੋਈ ਕਾਨੂੰਨੀ ਅਧਿਕਾਰ ਨਹੀਂ ਆ। ਸ਼ਾਇਦ ਆਪ ਜੀ ਨੂੰ ਯਾਦ ਹੋਣਾ, ਕੱਲ੍ਹ ਨੂੰ ਹਾਈ ਕੋਰਟ, ਮਾਨਯੋਗ ਹਾਈ ਕੋਰਟ ਨੇ ਹਦਾਇਤਾਂ ਕੀਤੀਆਂ ਸਰਕਾਰ ਨੂੰ ਕਿ ਚੌਵੀ ਘੰਟਿਆਂ ਦੇ ਵਿੱਚ ਵਿੱਚ ਹੀ ਪੂਰੇ ਪੰਜਾਬ ਦੇ ਲੋਕਾਂ ਨੂੰ ਜਿਹੜੇ ਕੈਂਡੀਡੇਟ ਉਮੀਦਵਾਰ ਉਹਨਾਂ ਨੂੰ ਚੁੱਲ੍ਹਾ ਟੈਕਸ ਰਸੀਦਾਂ ਮੁਹੱਈਆ ਕਰਾਈਆਂ ਜਾਣ। ਪਰ ਵੈਰੋ ਨੰਗਲ ਦੇ ਮੁੱਦੇ ਤੇ ਆਣ ਕੇ ਕੋਈ ਕੋਈ ਡੀਸੀ ਸਾਹਿਬ ਨੂੰ ਬੇਨਤੀ ਕੀਤੀ, ਈਮੇਲ ਕੀਤੀ ਆ, ਹੋਰ ਸੱਜਣਾ ਕੋਈ ਬੇਨਤੀ ਕਰਵਾਈ ਆ, ਇੱਥੇ ਵੀ ਆਏ ਆ। ਸਾਨੂੰ ਐਮਐਲਏ ਸਾਹਿਬ ਸਾਡੇ ਨੁਮਾਇੰਦੇ ਆ, ਸਾਡੀਆਂ ਮੁਸ਼ਕਲਾਂ ਅੱਗੋਂ ਪਿੱਛੋਂ ਸੁਣਦੇ ਆ। ਹੁਣ ਵੀ ਉਹਨਾਂ ਦਾ ਹੱਕ ਬਣਦਾ ਸੀ ਮੇਰੇ ਨਾਲ ਖੜਨ ਦਾ। ਕਹਿੰਦੇ ਚੋਣ ਜਿਹੜਾ ਜਿੱਤੇ ਤੈਨੂੰ ਤੇਰੇ ਹੱਕ ਦੀਆਂ ਰਸੀਦਾਂ ਮਿਲਣ। ਉਹਦੀ ਉਹਦੀ ਚਾਹੀਦੀ ਆ ਕਿ ਆਪਾਂ ਚੋਣ ਤਾਂ ਲੜੀ ਇਕੱਠਿਆਂ ਨੇ, ਪਰ ਇੱਕ ਧਿਰ ਜਿਹੜੀ ਆ ਉਹ ਇੱਥੇ ਇੱਥੇ ਦੇ ਹਲਕਾ ਵਿਧਾਇਕ ਜਿਹੜੇ ਆ ਉਹਨਾਂ ਦੇ ਨਾਲ ਰਿਸ਼ਤੇਦਾਰੀ ਆ, ਉਹਦੀ ਰਿਸ਼ਤੇਦਾਰੀ ਆ, ਉਹਦਾ ਅਸੀਂ ਸਤਿਕਾਰ ਕਰਦੇ ਆ, ਅਸੀਂ ਵੀ ਉਸ ਤਰ੍ਹਾਂ ਦਾ ਹਿੱਸਾ ਵਾ।
ਕੀ ਰਿਸ਼ਤੇਦਾਰੀ?
ਉਹਦੀ ਮੇਰੇ ਪਿੰਡ ਦੇ ਕਬੀਰ ਆ, ਉਹ ਉਹ ਉਹਨਾਂ ਦੇ ਸਾਲਾ ਸਾਹਿਬ ਲੱਗਦੇ ਆ ਜੀ, ਮਲਕੀਤ ਸਿੰਘ ਜੀ। ਜੀ ਸਰ, ਬਿਲਕੁਲ। ਅਸੀਂ ਲੋਕਾਂ ਕੋਲੋਂ ਸੁਣਿਆ ਕਿ ਇਹ ਜਿਹੜਾ ਚੁੱਲ੍ਹਾ ਟੈਕਸ ਰਸੀਦ ਆ, ਮੰਨ ਲਓ ਇਸ ਪ੍ਰੋਸੈਸ ਨਾਲ ਨਹੀਂ ਮਿਲਦੀ ਤਾਂ ਤੁਸੀਂ ਆਨਲਾਈਨ ਚਲਾਨ ਪੇਸ਼ ਕਰਕੇ ਈ ਗਵਰਨਰ ਯਾਨੀ ਸਰਕਾਰ ਦੇ ਖਜ਼ਾਨੇ 'ਚ ਤੇ ਉਹਦੀ ਇੱਕ ਜਿਹੜੀ ਉਹਨੂੰ ਉਹਦੇ 'ਚ ਆਪਣੇ ਜਮ੍ਹਾਂ ਕਰਵਾ ਕੇ ਸਟੇਟ ਬੈਂਕ 'ਚ ਉਹਦੀ ਰਸੀਦ ਨਾਲ ਲਾ ਦਿਓ। ਮੇਰੇ ਦਸ ਤੋਂ ਬਾਰਾਂ ਜੀ ਜਿਹੜੇ ਆ ਮੇਰੇ ਮਿਸਿਸ ਤੇ ਬਾਕੀ ਪਰਿਵਾਰ ਉੱਥੇ ਲਾਈਨ 'ਚ ਲੱਗੇ ਖੜੇ ਨੇ। ਫਾਈਲਾਂ ਅਸੀਂ ਕੰਪਲੀਟ ਕੀਤੀਆਂ, ਪਰ ਅਸੀਂ ਆਰ ਓ ਨੂੰ ਬੇਨਤੀ ਕੀਤੀ, ਆਰ ਓ ਨੇ ਸਿੱਧਾ ਕਹਿ ਦਿੱਤਾ ਕਿ ਐਕਸੈਪਟੇਬਲ ਨਹੀਂ ਹੋਣਗੀਆਂ।
ਇਹ ਹੁਣ ਤੁਹਾਨੂੰ।
ਇਹ ਕਿੱਦਾਂ ਸੰਭਵ ਹੋਊਗਾ, ਤੁਸੀਂ ਦੱਸੋ ਕਿ ਅਗਰ ਮੈਂ ਪਾਰਟੀ ਨਾਲ ਤੁਰਿਆ, ਅੱਜ ਮੇਰੀ ਵਾਰੀ ਆਈ ਹੈ, ਮੈਂ ਪਾਰਟੀ ਕੋਲ ਕਿਹੜਾ ਕੋਈ ਦਬਾਅ ਨਾਲ ਕੋਈ ਚੀਜ਼ ਮੰਗੀ ਆ ਕਿ ਤੁਸੀਂ ਵੋਟਾਂ ਨੂੰ ਪ੍ਰਭਾਵਿਤ ਕਰੋ ਜਾਂ ਕਿ ਮੈਂ ਤਾਂ ਸਿਰਫ ਮੰਗਿਆ ਕਿ ਮੇਰੀ ਇੱਕ ਜਿਹੜਾ ਕਾਨੂੰਨੀ ਅਧਿਕਾਰ ਆ ਉਹਨਾਂ ਟੈਕਸ ਦਾ ਮੈਨੂੰ ਉਹ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।